ਅੱਜ ਅਸੀਂ ਚੀਤੇ ਦੇ ਬਾਰੇ ਵਿੱਚ ਜਾਣਕਾਰੀ ਸਾਂਝੀ ਕਰਾਂਗੇ। ਚੀਤੇ ਨੂੰ ਜ਼ਮੀਨੀ ਜਾਨਵਰਾਂ ਵਿੱਚ ਸਭ ਤੋਂ ਤੇਜ਼ ਭੱਜਣ ਵਾਲੇ ਜਾਨਵਰਾਂ ਵਿੱਚ ਸਭ ਤੋਂ ਪਹਿਲੇ ਨੰਬਰ ਉੱਤੇ ਗਿਣਿਆ ਜਾਂਦਾ ਹੈ। ਚੀਤਾ ਬਿੱਲੀ ਪਰਿਵਾਰ ਨਾਲ ਸੰਬੰਧ ਰੱਖਣ ਵਾਲੀ ਪ੍ਰਜਾਤੀ ਵਿੱਚੋਂ ਇੱਕ ਹੈ। ਇਹ ਪੰਜ ਕੁ ਫੁੱਟ ਲੰਮਾ ਅਤੇ ਪਤਲੇ ਲੱਕ ਵਾਲਾ ਜਾਨਵਰ ਹੈ। ਚੀਤਾ ਜਦੋਂ ਤੇਜ਼ ਰਫ਼ਤਾਰ ਨਾਲ ਦੌੜਦਾ ਹੈ ਤਾਂ ਉਹ ਸੱਤ ਮੀਟਰ ਯਾਨੀ ਕਿ ਤੇਈ ਫੁੱਟ ਲੰਬੀ ਛਲਾਂਗ ਲਗਾ ਸਕਦਾ ਹੈ। ਚੀਤਾ ਆਪਣੇ ਸ਼ਿਕਾਰ ਨੂੰ ਦਬੋਚਣ ਲਈ ਇੱਕ ਸੌ ਦਸ ਤੋਂ ਇੱਕ ਸੌ ਵੀਹ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ ਦੌੜਦਾ। ਚੀਤਾ ਨੱਠਦੇ ਸਮੇਂ ਜਲਦੀ ਰਫ਼ਤਾਰ ਫੜ ਸਕਦਾ ਹੈ, ਪਰ ਇਹ ਜ਼ਿਆਦਾ ਦੇਰ ਤੱਕ ਦੌੜ ਨਹੀਂ ਸਕਦਾ। ਚੀਤੇ ਦੀ ਖੱਲ ਬਦਾਮੀ ਰੰਗ ਦੀ ਹੁੰਦੀ ਹੈ ਅਤੇ ਉਸ ਦੇ ਉੱਤੇ ਦੋ ਤੋਂ ਤਿੰਨ ਸੈਂਟੀਮੀਟਰ ਚੌੜੇ ਧੱਬੇ ਹੁੰਦੇ ਹਨ। ਇਸ ਰੰਗ ਨਾਲ ਚੀਤੇ ਨੂੰ ਸ਼ਿਕਾਰ ਕਰਦੇ ਸਮੇਂ ਲੁਕਣ ਵਿੱਚ ਆਸਾਨੀ ਹੁੰਦੀ ਹੈ। ਇਸ ਦੀਆਂ ਅੱਖਾਂ ਤੋਂ ਮੂੰਹ ਤੱਕ ਇੱਕ ਕਾਲੀ ਧਾਰੀ ਹੁੰਦੀ ਹੈ। ਇਸ ਦੇ ਨਾਲ ਚੀਤੇ ਦੀਆਂ ਅੱਖਾਂ ਉੱਤੇ ਸੂਰਜ ਦੀ ਰੋਸ਼ਨੀ ਘੱਟ ਪੈਂਦੀ ਹੈ। ਇਸੇ ਕਰਕੇ ਚੀਤਾ ਆਪਣੇ ਸ਼ਿਕਾਰ ਨੂੰ ਦੂਰ ਤੋਂ ਹੀ ਦੇਖ ਲੈਂਦਾ ਹੈ। ਚੀਤਾ ਚਾਲੀ ਕਿਲੋਗ੍ਰਾਮ ਤੋਂ ਘੱਟ ਵਾਲੇ ਜਾਨਵਰਾਂ ਦਾ ਮਾਸ ਖਾਂਦਾ ਹੈ, ਜਿਵੇਂ ਹਿਰਨ, ਖਰਗੋਸ਼ ਆਦਿ। ਇਹ ਵੱਡੇ ਜਾਨਵਰ ਰੋਜ਼, ਜ਼ੈਬਰਾ ਦੇ ਬੱਚਿਆਂ ਦਾ ਵੀ ਸ਼ਿਕਾਰ ਕਰ ਲੈਂਦਾ ਹੈ। ਆਮ ਤੌਰ 'ਤੇ ਬਿੱਲੀ ਪਰਿਵਾਰ ਦੇ ਜਾਨਵਰ ਰਾਤ ਨੂੰ ਸ਼ਿਕਾਰ ਕਰਦੇ ਹਨ, ਪਰ ਚੀਤਾ ਜ਼ਿਆਦਾਤਰ ਤੜਕੇ ਜਾਂ ਸੂਰਜ ਢਲਣ ਵੇਲੇ ਸ਼ਿਕਾਰ ਕਰਦਾ ਹੈ, ਜਦ ਗਰਮੀ ਘੱਟ ਜਾਂਦੀ ਹੈ ਅਤੇ ਸੂਰਜ ਦੀ ਰੋਸ਼ਨੀ ਹਾਲੇ ਵੀ ਹੁੰਦੀ ਹੈ। ਚੀਤਾ ਜ਼ਿਆਦਾਤਰ ਉਹਨਾਂ ਜਾਨਵਰਾਂ ਉੱਤੇ ਸ਼ਿਕਾਰ ਕਰਦਾ ਹੈ ਜੋ ਆਪਣੇ ਝੁੰਡ ਤੋਂ ਭਟਕ ਜਾਂਦੇ ਹਨ। ਚੀਤਾ ਲੁਕ ਛਿਪ ਕੇ ਦਸ ਤੋਂ ਪੰਦਰਾਂ ਕਿਲੋਮੀਟਰ ਤੱਕ ਆ ਜਾਂਦਾ ਹੈ ਅਤੇ ਫਿਰ ਇੱਕ ਮਿੰਟ ਵਿੱਚ ਸ਼ਿਕਾਰ 'ਤੇ ਹਮਲਾ ਕਰ ਦਿੰਦਾ ਹੈ। ਚੀਤਾ ਸ਼ਿਕਾਰ ਕਰਦੇ ਸਮੇਂ ਜਾਨਵਰ ਨੂੰ ਗਰਦਨ ਤੋਂ ਫੜ ਕੇ ਉਸ ਦਾ ਸਾਹ ਰੋਕ ਦਿੰਦਾ ਹੈ, ਕਿਉਂਕਿ ਚੀਤਾ ਬਹੁਤ ਜ਼ਿਆਦਾ ਤਾਕਤਵਰ ਨਹੀਂ ਹੁੰਦਾ, ਇਸ ਲਈ ਉਹ ਜਾਨਵਰ ਨਾਲ ਜ਼ਿਆਦਾ ਦੇਰ ਤੱਕ ਲੜ ਨਹੀਂ ਸਕਦਾ। ਇਸ ਲਈ ਉਹ ਜਾਨਵਰ ਦਾ ਗਲ ਤੋਂ ਫੜ ਕੇ ਉਸਦਾ ਸਾਹ ਰੋਕ ਦਿੰਦਾ ਹੈ ਅਤੇ ਉਸਨੂੰ ਮਾਰ ਦਿੰਦਾ ਹੈ। ਚੀਤਾ ਆਪਣੇ ਸ਼ਿਕਾਰ ਨੂੰ ਮਾਰ ਕੇ ਜਲਦੀ-ਜਲਦੀ ਖਾ ਲੈਂਦਾ ਹੈ, ਕਿਉਂਕਿ ਉਸਨੂੰ ਡਰ ਹੁੰਦਾ ਹੈ ਕੋਈ ਉਸ ਤੋਂ ਵੱਡਾ ਜਾਨਵਰ ਆ ਕੇ ਉਸਦੇ ਸ਼ਿਕਾਰ ਨੂੰ ਉਸ ਤੋਂ ਖੋਹ ਨਾ ਲਵੇ। ਜੇਕਰ ਚੀਤਾ ਸ਼ਿਕਾਰ ਨੂੰ ਫੜਨ ਵਿੱਚ ਅਸਫਲ ਹੋ ਜਾਵੇ ਤਾਂ ਉਹ ਸ਼ਿਕਾਰ ਦਾ ਪਿੱਛਾ ਕਰਨਾ ਬੰਦ ਕਰ ਦਿੰਦਾ ਹੈ। ਇਸੇ ਤਰ੍ਹਾਂ ਅਸੀਂ ਤੁਹਾਡੇ ਨਾਲ ਹੋਰ ਜਾਣਕਾਰੀਆਂ ਸਾਂਝੀਆਂ ਕਰਦੇ ਰਹਾਂਗੇ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਿਓ। ਇਸ ਦੇ ਨਾਲ ਹੀ ਵੀਡੀਓ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਦਾ ਬਟਨ ਦਬਾਉਣਾ ਨਾ ਭੁੱਲਿਓ, ਤਾਂ ਕਿ ਆਉਣ ਵਾਲੀ ਅਗਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ।